ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C news. ਨਵਾਂ ਸ਼ਹਿਰ ਸ਼ੂਗਰ ਮਿਲ ਤੋਂ ਕਾਲੀ ਵੇਈਂ 'ਚ ਆ ਰਹੇ ਗੰਦੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਇਲਾਕੇ ਦੇ ਲੋਕ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਸਨ, ਕਿਉਂਕਿ ਗੰਦਾ ਪਾਣੀ ਬਦਬੂ ਮਾਰ ਰਿਹਾ ਸੀ, ਜਿਸ ਕਰਕੇ ਲੋਕਾਂ ਦਾ ਜਿਊਣਾ ਮੁਸ਼ਕਲ ਹੋਇਆ ਪਿਆ ਸੀ, ਜਿਸ ਨੂੰ ਲੈ ਕੇ ਇਲਾਕੇ ਦੇ ਲੋਕਾਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਸ ਗੰਦੇ ਪਾਣੀ ਦੀ ਸਮੱਸਿਆ ਦਾ ਹੱਲ ਕਰਵਾਇਆ ਗਿਆ ਤੇ ਲੋਕਾਂ ਵੱਲੋਂ ਸੁੱਖ ਦਾ ਸਾਹ ਲਿਆ ਗਿਆ। ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਰਜਿੰਦਰ ਸਿੰਘ ਨੇ ਦੱਸਿਆ ਕਿ ਇਹ ਸਮੱਸਿਆ ਕਾਫੀ ਦਿਨਾਂ ਤੋਂ ਇਲਾਕੇ ਦੇ ਲੋਕਾਂ ਲਈ ਇੱਕ ਵੱਡੀ ਸਿਰਦਰਦੀ ਬਣੀ ਹੋਈ ਸੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿਛਲੇ ਕਈ ਸਮੇਂ ਤੋਂ ਪਿਛਲੇ ਕਾ ਸਮੇਂ ਤੋਂ ਵੇਈਂ ਨਦੀ ਵਿੱਚ ਜਿਹੜਾ ਅ, ਗੰਦਾ ਪਾਣੀ ਛੱਡਿਆ ਗਿਆ ਸੀ, ਉਹਦੇ ਸੰਬੰਧ ਵਿੱਚ ਜੀ ਇਕੱਠੇ ਹੋਏ ਆ। ਕਈ ਵਾਰ ਪ੍ਰਸ਼ਾਸਨ ਤੋਂ ਮੰਗ ਕੀਤੀ ਤੇ ਹੁਣ ਕਈ ਦਿਨਾਂ ਤੋਂ, ਪਿਛਲੇ ਅ, ਚਾਰ ਪੰਜ ਦਿਨਾਂ ਤੋਂ ਮਸਲਾ ਕੋਈ ਹੱਲ ਹੋਇਆ। ਪ੍ਰਸ਼ਾਸਨ ਨੇ ਆਪਣਾ ਵਧੀਆ ਰੋਲ ਅਦਾ ਕੀਤਾ ਤੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਦਾ ਵੀ ਧੰਨਵਾਦ ਕਰਦੇ ਹਾਂ, ਕੁਲਜੀਤ ਸਿੰਘ ਸਰਹਾਲ ਜੀ ਦਾ, ਉਹ ਸਾਰੀ ਸਮੁੱਚੀ ਲੀਡਰਸ਼ਿਪ ਦਾ। ਸਾਰਿਆਂ ਨੇ ਬੜਾ ਗੌਰ ਦੇ ਨਾਲ ਇਲਾਕੇ ਦੀ ਇਸ ਮੁਸ਼ਕਲ ਨੂੰ ਸੁਣਿਆ ਤੇ ਮੋਢੇ ਨਾਲ ਮੋਢਾ ਜੋੜ ਕੇ ਸਾਰੇ, ਧੰਨਵਾਦ ਸਾਰਿਆਂ ਦਾ।
ਮੈਂ ਰਜਿੰਦਰ ਸਿੰਘ ਪਿੰਡ ਕਟਾਰੀਆਂ ਤੋਂ, ਜੋ ਕਿ ਪਿਛਲੇ ਕਾਫੀ ਸਮੇਂ ਦੇ ਵਿੱਚ, ਥੋੜੇ ਸਮੇਂ ਦੇ ਵਿੱਚ ਜੋ ਚਿੱਟੀ ਵੇਈਂ ਦੇ ਵਿੱਚ ਸ਼ੂਗਰ ਮਿਲ ਨਵਾਂ ਸ਼ਹਿਰ ਵੱਲੋਂ ਪਾਣੀ ਛੱਡਿਆ ਗਿਆ ਸੀਗਾ, ਜਿਸ ਦੇ ਵਿੱਚ ਲਾਗੇ ਨੇੜੇ ਦੇ ਪਿੰਡਾਂ ਦਾ ਵਿੱਚ ਬਹੁਤ ਜੀਣਾ ਮੁਸ਼ਕਲ ਹੋਇਆ ਸੀਗਾ, ਜਿਸ ਦੇ ਨਾਲ ਭਾ- ਭਾਰੀ ਬਿਮਾਰੀਆਂ ਵੀ ਪੈ ਪੈ ਰਹੀਆਂ ਸੀਗੀਆਂ। ਕੁਝ ਵਿਅਕਤੀ ਬਿਮਾਰ ਵੀ ਹੋ ਚੁੱਕੇ ਸਨ, ਜਿਵੇਂ ਕਿ ਪਿੰਡ ਪੈਂਦੇ ਆ ਲਾਦੀਆਂ, ਬਾਲੋਂ, ਕਟਾਰੀਆਂ, ਗੋਬਿੰਦਪੁਰ, ਗੁਜਰਪੁਰ, ਕਾਫੀ ਪਿੰਡ ਪੈਂਦੇ ਸੀ। ਸਾਰੇ ਇਲਾਕੇ ਨੂੰ ਜਿਹੜਾ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਸੋ ਇਹ ਪਿਛਲੇ ਸਾਰੇ ਇਲਾਕੇ ਦੇ ਯਤਨਾਂ ਸਦਕਾ ਸਮੁੱਚੀ ਲੀਡਰਸ਼ਿਪ ਆਮ ਆਦਮੀ ਪਾਰਟੀ ਹਲਕਾ ਬੰਗਾ ਤੇ ਹਲਕਾ ਇੰਚਾਰਜ ਕੁਲਜੀਤ ਸਿੰਘ ਸਰਾਲ ਤੇ ਜ਼ਿਲ੍ਹਾ ਪ੍ਰਸ਼ਾਸਨ, ਐਸਡੀਓ ਸਾਹਿਬ, ਐਕਸੀਅਨ ਸਾਹਿਬ, ਜੇਈ ਸਾਹਿਬ, ਸਾਰਿਆਂ ਦੀ ਮਿਹਨਤ ਸਦਕਾ ਜੋ ਹੈਗਾ ਮਸਲਾ ਇਹ ਹੱਲ ਹੋ ਚੁੱਕਾ ਆ। ਸੋ ਅੱਗੇ ਤੋਂ ਅਸੀਂ ਜਿੱਥੇ ਇਹ ਮਸਲਾ ਹੱਲ ਹੋ ਚੁੱਕਾ ਆ।
ਇਹ ਕਿੰਨੇ ਕੁ ਪਿੰਡਾਂ ਨੂੰ ਸਮੱਸਿਆ ਆ ਰਹੀ ਸੀ?
ਇਹ ਪਿੰਡਾਂ ਨੂੰ ਸਮੱਸਿਆ ਆ ਰਹੀ ਕਟਾਰੀਆਂ, ਲਾਦੀਆਂ, ਕੰਗਰੌੜ, ਪਿੰਡ ਬਾਲੋਂ, ਕਾਫੀ ਪਿੰਡ ਸੀਗੇ ਜਿਹਦੇ ਵਿੱਚ ਅਹ, ਵੀ ਵੀ ਨਵਾਂ ਸ਼ਹਿਰ ਦੇ ਪਿੰਡ ਵੀ ਆ, ਨੌਰਾ, ਭੌਰਾ, ਸੁੱਜੋ, ਜਿੰਨੇ ਵੀ ਪਿੰਡ ਯਾਨੀ ਕਿ ਵੇਈਂ ਦੇ ਨਾਲ ਰਿਲੇਟਡ ਆ, ਜਿਨ੍ਹਾਂ ਪਿੰਡਾਂ ਦੇ ਵਿੱਚੋਂ ਵੇਈ, ਚਿੱਟੀ ਵੇਈ ਲੰਘ ਰਹੀ ਸੀ, ਉਹਨਾਂ ਸਾਰਿਆਂ ਪਿੰਡਾਂ ਨੂੰ ਬਹੁਤ ਭਾਰੀ ਮੁਸ਼ਕਲ ਆ ਰਹੀ ਸੀਗੀ। ਸੋ ਇਹ ਹੁਣ ਮਸਲਾ ਹੱਲ ਹੋ ਚੁੱਕਾ ਆ ਤੇ ਜੋ ਕਿ ਅਸੀਂ ਹਲਕਾ ਇੰਚਾਰਜ ਦਾ ਵੀ ਧੰਨਵਾਦ ਕਰਦੇ ਆ, ਸਮੁੱਚੀ ਵਿਧਾਨ ਸਭਾ ਹਲਕਾ ਬੰਗਾ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਸਾਰਿਆਂ ਦਾ, ਸਾਰਿਆਂ ਨੇ ਮੋਢੇ ਨਾਲ ਮੋਢਾ ਲਾ ਕੇ ਇਹਦਾ ਸਾਥ ਦਿੱਤਾ। ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਆ, ਜੋ ਇਲਾਕੇ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਸੱਜਣਾ ਨੇ ਇਸ ਮਸਲੇ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕੀਤੀ। ਸੋ ਅਸੀਂ ਜਿੱਥੇ ਇੱਕ ਮਿੱਲ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਆ, ਜਿੱਥੇ ਉਹਨਾਂ ਦਾ ਧੰਨਵਾਦ ਕਰਦੇ ਆ, ਉਹਨਾਂ ਨੂੰ ਅੱਗੋਂ ਵਾਸਤੇ ਭਵਿੱਖ ਦੇ ਵਿੱਚ ਚੇਤਾਵਨੀ ਵੀ ਦਿੰਦੇ ਆ ਕਿ ਉਹ ਜਿਹੜਾ ਇਹ ਜਿਹੜੀ ਇਹ ਪਵਿੱਤਰ ਯਾਨੀ ਕਿ ਵੇਈ ਆ, ਸਾਡੀਆਂ ਬਣਾਈਆਂ ਨਿਕਾਸੀ ਨਾਲੇ ਆ ਬਰਸਾਤਾਂ ਦਾ ਪਾਣੀ ਪਾਉਣ ਵਾਸਤੇ, ਮੀਂਹ ਦਾ ਪਾਣੀ ਜਿਹੜਾ ਹੈਗਾ ਜੋ ਕਿਸਾਨਾਂ ਦੇ ਹੜ੍ਹ ਆਉਂਦੇ ਆ, ਉਹ ਪਾਣੀ ਇਹਦੇ ਵਿੱਚ ਵਗ ਕੇ ਗਾਂਹ ਚਲ ਜਾਂਦਾ ਆ। ਸੋ ਇਹਦੇ ਵਿੱਚ ਕੋਈ ਵੀ ਗੰਦਾ ਪਾਣੀ ਜਿਹੜਾ ਹੈਗਾ, ਮਿੱਲ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਵੀ ਅੱਗੋਂ ਤੋਂ ਇਹ ਪਾਣੀ ਨਾ ਛੱਡਿਆ ਜਾਵੇ। ਅਗਰ ਜੇ ਅੱਗੋਂ ਤੋਂ ਇਹੋ ਜਿਹੀ ਹਰਕਤ ਕਰਦੇ ਆ, ਇਲਾਕਾ ਉਹ ਇਕੱਠੇ ਹੋ ਕੇ ਉਹ ਮਿੱਲ ਨੂੰ ਵਿਰੋਧ ਕਰਾਂਗੇ ਅਸੀਂ। ਤੇ ਔਰ ਆਉਣ ਵਾਲੇ ਸਮੇਂ ਨੂੰ ਇਹ ਨਹੀਂ ਹੈਗਾ ਵੀ ਪਾਣੀ ਅੱਜ ਬੰਦ ਕਰ ਦਿੱਤਾ ਗਿਆ ਪ੍ਰਸ਼ਾਸਨ ਨੇ, ਅਸੀਂ ਦਸਾਂ ਨੂੰ ਜਾਂ ਪੰਦਰਾਂ ਦਿਨਾਂ ਤੱਕ ਪਾਣੀ ਫੇਰ ਛੱਡ ਦਿੱਤਾ ਜਾਵੇ, ਅਸੀਂ ਇਹ ਕਿਸੇ ਵੀ ਹੱਦ ਤੱਕ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਅਸੀਂ ਪਾਣੀ ਨਹੀਂ ਛੱਡਣ ਦੇਵਾਂਗੇ ਜਿਹੜਾ ਲੋਕਾਂ ਦੇ ਜਿਹੜਾ ਆ ਜੀਵਨ ਦੇ ਨਾਲ ਉਹ ਖਿਲਵਾੜ ਨਹੀਂ ਦੇਵਾਂਗੇ। ਇਹ ਵਾਤਾਵਰਨ ਆ, ਪਵਨ ਗੁਰੂ ਪਾਣੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਪਦੇਸ਼ ਆ, ਇਹਦੇ ਵਿੱਚ ਕੋਈ ਗੰਦਾ ਪਾਣੀ ਅਸੀਂ ਨਹੀਂ ਛੱਡਣ ਦਿਆਂਗੇ, ਕਿਉਂਕਿ ਜਿਹੜੀ ਇਹ ਗੰਦੇ ਪਾਣੀ ਨਾਲ ਜਿਹੜੇ ਜੀਵ ਜੰਤੂ ਆ ਉਹ ਵੀ ਮਰਦੇ ਹਨ ਤੇ ਜੋ ਧਰਤੀ ਜਿਹੜੀ ਸਾਡੀ ਉਹ ਵੀ ਬੰਜਰ ਹੁੰਦੀ ਆ। ਇਸ ਬੰਜਰ ਹੋਣ ਤੋਂ ਇਹਨੂੰ ਧਰਤੀ ਨੂੰ ਬਚਾਵਾਂਗੇ, ਯਤਨ ਆਪਣੀ ਯਾਨੀ ਕਿ ਰਹਿੰਦੀ ਜ਼ਿੰਦਗੀ ਤੱਕ ਆਪਣਾ ਪੂਰਾ ਵਾਹ ਲਾ ਦੇਵਾਂਗੇ ਅਸੀਂ ਅੱਗੋਂ ਤੋਂ। ਯਾਨੀ ਕਿ ਇਹ ਸਾਰਾ ਇਲਾਕਾ ਇਹੀ ਯਾਨੀ ਕਿ ਇੱਕ ਸਾਰੇ ਇਲਾਕੇ ਨੇ ਇੱਕ ਕੋਸ਼ਿਸ਼ ਕੀਤੀ ਆ ਵੀ ਅੱਗੋਂ ਤੋਂ ਕਿਸੇ ਤਰ੍ਹਾਂ ਦੀ ਕੋਈ ਨੌਬਤ ਹੋਊਗੀ, ਆਪਾਂ ਸਾਹਮਣਾ ਕਰਨ ਨੂੰ ਤਿਆਰ ਹਾਂ ਮਿਲ ਪ੍ਰਸ਼ਾਸਨ ਦਾ। ਔਰ ਮਿਲ ਪ੍ਰਸ਼ਾਸਨ ਨੂੰ ਲਾਸਟ ਤੌਰ ਤੇ ਇਹੀ ਬੇਨਤੀ ਕਰਦੇ ਹਾਂ, ਅੱਗੋਂ ਤੋਂ ਇਸ ਵੇਈ ਦੇ ਵਿੱਚ ਕੋਈ ਵੀ ਗੰਦਾ ਪਾਣੀ ਨਾ ਛੱਡਿਆ ਜਾਵੇ ਜਿਹਨਾਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋਵੇ।